ਮਤਲਬ ਇਹ ਆ ਲੱਗਦਾ ਵੀ ਕਿਸੇ ਫੋਰਨ ਕੰਟਰੀ ਦੇ ਵਿੱਚ ਆ ਗਏ ਆ। ਇੰਨਾ ਹੀ ਖੂਬਸੂਰਤ ਇਹ ਜਗ੍ਹਾ ਨੂੰ ਸਵਾਰਿਆ ਬਣਾਇਆ ਗਿਆ ਵਾ ਔਰ ਇੰਨੀ ਇੱਥੇ ਇੱਕ ਮਨ ਨੂੰ ਸਕੂਨ ਦੇਣ ਵਾਲਾ ਜਿਹੜਾ ਮੰਜ਼ਰ ਆ ਦਿੱਤਾ ਗਿਆ, ਕਿਉਂਕਿ ਇਹਦੀ ਇਹ ਜਿਹੜੀ ਹੁਣ ਦੁਬਾਰਾ ਫੋਟੋ ਹੋਊਗੀ ਉਹ ਫਿਰ ਇਹਨੂੰ ਵਿਸ਼ਾਲ ਛਤਰੀ ਦੇ ਰੂਪ 'ਚ ਬਣਾਊਗੀ, ਕਿਉਂਕਿ ਜਿਹੜੇ ਹਾਥੀ ਹੁੰਦੇ ਆ ਉਹ ਜਦੋਂ ਜਿਹੜੀ ਆ ਇਹਨੂੰ ਵੇਖੋ ਕਿੰਨੀ ਖੂਬਸੂਰਤੀ ਦੇ ਨਾਲ ਸਵਾਰਿਆ ਬਣਾਇਆ ਗਿਆ ਔਰ ਜਿੱਥੇ ਜਿਸ ਚੀਜ਼ ਦੀ ਲੋੜ ਆ ਉਸ ਚੀਜ਼ ਨੂੰ ਉੱਥੇ ਰੱਖਿਆ ਗਿਆ, ਕੋਈ ਕਾਹਲੀ ਨਹੀਂ, ਕੋਈ ਕੁਝ ਨਹੀਂ। ਪਰ ਨਿੱਕਾ ਜਿਹਾ ਟਰੈਕਟਰ ਆ ਔਰ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਸ਼ਰਧਾਲੂ ਆ, ਜਿਹੜੇ ਇੱਥੇ ਸੇਵਾਦਾਰ ਨੇ, ਉਹ ਸਾਹ ਲੈਣਾ ਜਿੰਨਾ ਦਰਖਤਾਂ ਤੋਂ, ਜਿਸ ਚੀਜ਼ ਨੇ ਐਨਵਾਇਰਮੈਂਟ ਨੂੰ ਅਸੀਂ ਬਚਾਉਣਾ, ਉਸ ਐਨਵਾਇਰਮੈਂਟ ਨੂੰ ਅਸੀਂ ਆਪ ਹੀ ਮਾਰੀ ਜਾਂਦੇ ਹਾਂ। ਔਰ ਆਹ ਪਿੱਛੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬੱਦਲ ਨੇ ਤੇ ਕਿਆ ਖੂਬਸੂਰਤ ਇੱਥੇ ਰਾਤ ਦਾ ਨਜ਼ਾਰਾ ਹੁੰਦਾ ਹੋਊਗਾ। ਮੈਨੂੰ ਤਾਂ ਇਹਦੀ ਖੂਬਸੂਰਤੀ ਨੇ ਮੋਹਿਤ ਕੀਤਾ ਇਸ ਚੀਜ਼ ਨੇ। ਔਰ ਆਹ ਦੇਖੋ ਤੁਸੀਂ ਸ਼ਾਹ ਰਗ ਨੇ ਸਾਡੇ ਐਨਵਾਇਰਮੈਂਟ ਦੀ, ਉਹਨਾਂ ਨੂੰ ਕਿੰਨੀ ਖੂਬਸੂਰਤੀ ਦੇ ਨਾਲ ਬਚਾਇਆ ਗਿਆ। ਔਰ ਜਿਹੜੀ ਸੀ ਛੇ ਪਾਤਸ਼ਾਹੀਆਂ ਤੱਕ ਗੁਰੂ ਸਾਹਿਬਾਂ ਦੇ ਨਾਲ ਆਪਣਾ ਬੜਾ ਸਹਿਯੋਗ ਕੀਤਾ। ਔਰ ਗੁਰੂ ਹਰਗੋਬਿੰਦ ਸਾਹਿਬ ਸੀ ਜਿਹੜੇ, ਜਦੋਂ ਉਹਨਾਂ ਨੇ ਜੰਗ ਯੁੱਧ ਉਹਨਾਂ ਦੇ ਸ਼ੁਰੂ ਹੋ ਗਏ ਲਾਹੌਰ ਦੇ ਸੂਬੇਦਾਰ ਦੇ ਨਾਲ, ਤੇ ਉਸ ਵਕਤ ਔਰ ਕਿਤੇ ਵੀ ਆਓ ਤੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਓ। ਔਰ ਬੜੀ ਖੂਬਸੂਰਤੀ, ਇੱਥੋਂ ਕੁਝ ਨਾ ਕੁਝ ਜਿਹੜਾ ਤੁਸੀਂ ਸਿੱਖ ਕੇ ਜਾਓਗੇ ਕਿ ਜਗ੍ਹਾ ਨੂੰ ਬਣਾਇਆ ਤੇ ਸਵਾਰਿਆ ਕਿਸ ਤਰ੍ਹਾਂ ਜਾਂਦਾ ਔਰ ਉਸ ਚੀਜ਼ ਦਾ ਸੁਹੱਪਣ ਆ ਜਿਹੜਾ ਉਹਨੂੰ ਕਿਸ ਤਰ੍ਹਾਂ ਬਰਕਰਾਰ ਰੱਖਿਆ ਜਾਂਦਾ।
ਵਾਰਿਆ ਭਾਈ ਤਿਨ ਕੋ ਸਦ ਬਲਿਹਾਰੇ ਜਾਉ।
ਕਿਆ ਖੂਬਸੂਰਤ ਆ ਧੂਣਾ ਜਿੱਥੋਂ ਲੋਕ ਲੈ ਕੇ ਜਾਂਦੇ ਆ।
ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨ।
ਸਰਦਾਰ ਪਤਵਾ ਸਾਹਿਬ ਸੱਚੇ ਪਾਤਸ਼ਾਹ। ਲੰਗਰ ਛਕਣ ਦਾ ਬੜਾ ਹੀ ਸਲੀਕੇ ਭਰਪੂਰ ਨਜ਼ਾਰਾ, ਕੋਈ ਕਾਹਲੀ ਨਹੀਂ ਕਿਤੇ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਔਰ ਜਿਹੜੀ ਅੱਜ ਦੀ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਬੜੀ ਛੋਟੀ ਜੀ ਸਾਂਝ। ਅੱਜ ਮੇਰੇ ਦੋਸਤ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ ਉਮਰ ਦਰਾਜ ਤੇ ਸੰਸਾਰ ਤੋਂ ਆਪਣੀ ਯਾਤਰਾ ਪੂਰੀ ਕਰਕੇ ਚਲੇ ਗਏ ਸੀ। ਉਹਨਾਂ ਦੀ ਅਖੀਰਲੀਆਂ ਜਿਹੜੀਆਂ ਰਸਮਾਂ ਸੀ ਤੇ ਪਰਮਾਤਮਾ ਅਗਾੜੀ ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਜਿਹੜੀ ਸੀ ਬੇਨਤੀ ਕਰਨੀ ਸੀ। ਉਹਨਾਂ ਵਾਸਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਰੱਖਿਆ ਸੀ ਪ੍ਰੋਗਰਾਮ ਆਪਣਾ ਤੇ ਅਖੰਡ ਪਾਠ ਸਾਹਿਬ ਦੇ ਇੱਥੇ ਭੋਗ ਪੈਣੇ। ਇੱਥੇ ਜਿਹੜੀਆਂ ਪਰਿਵਾਰ ਦੇ ਜਿੰਨੇ ਜੀਅ ਸੀ ਉਹਨਾਂ ਨੇ ਆ ਕੇ ਸਾਂਝ ਪਾਉਣੀ ਸੀ। ਔਰ ਦੋਸਤ ਜਿਹੜੀ ਮੈਂ ਸਾਂਝੀ ਕਰਨ ਲੱਗਾ ਉਹ ਇਹ ਆ ਕਿ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਆ ਵੇਰਕਾ ਬਾਈਪਾਸ ਦੇ ਉੱਤੇ, ਇਸ ਗੁਰਦੁਆਰਾ ਸਾਹਿਬ ਨੂੰ ਵੇਖ ਕੇ ਮੇਰੇ ਮਨ ਨੂੰ ਬੜੀ ਇੱਕ ਤਸੱਲੀ ਤੇ ਬੜੀ ਸ਼ਾਂਤੀ ਹੋਈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਇੰਨੀ ਖੂਬਸੂਰਤੀ ਦੇ ਨਾਲ ਉਸ ਜਗ੍ਹਾ ਨੂੰ ਬਣਾਇਆ ਗਿਆ। ਤੁਸੀਂ ਵੇਖ ਸਕਦੇ ਜੇ ਵੀ ਇਹ ਕਿੰਨੀ ਇਹਦੇ ਮੇਰੇ ਪਿੱਛੇ ਇਸ ਗੁਰਦੁਆਰਾ ਸਾਹਿਬ ਦੀ ਸਪੇਸ ਆ। ਔਰ ਮੈਂ ਤੁਹਾਨੂੰ ਇਹਦੀ ਦਿਖਾਉਣਾ ਸਾਰੀ ਵੀ ਇਹਨੂੰ ਕਿੰਨੀ, ਮਤਲਬ ਇਹ ਆ ਲੱਗਦਾ ਵੀ ਕਿਸੇ ਫੋਰਨ ਕੰਟਰੀ ਦੇ ਵਿੱਚ ਆ ਗਏ ਆ। ਇੰਨਾ ਹੀ ਖੂਬਸੂਰਤ ਇਹ ਜਗ੍ਹਾ ਨੂੰ ਸਵਾਰਿਆ ਬਣਾਇਆ ਗਿਆ ਵਾ ਔਰ ਇੰਨੀ ਇੱਥੇ ਇੱਕ ਮਨ ਨੂੰ ਸਕੂਨ ਦੇਣ ਵਾਲਾ ਜਿਹੜਾ ਮੰਜ਼ਰ ਆ। ਦੋਸਤੋ, ਦੇਖ ਸਕਦੇ ਜੀ ਇੱਥੇ ਇੱਕ ਪਿੱਪਲ ਦਾ ਦਰਖਤ ਆ ਔਰ ਪਿੱਪਲ ਦੇ ਦਰਖਤ ਨੂੰ ਇਹ ਵਿਸ਼ਾਲ ਤਣਾ ਇਹਦਾ ਕਰਨ ਵਾਸਤੇ ਇਹਨੂੰ ਉੱਪਰੋਂ ਛਾਂਗ ਦਿੱਤਾ ਗਿਆ, ਕਿਉਂਕਿ ਇਹਦੀ ਜਿਹੜੀ ਹੁਣ ਦੁਬਾਰਾ ਫੋਟ ਹੋਊਗੀ ਉਹ ਫਿਰ ਇਹਨੂੰ ਵਿਸ਼ਾਲ ਛਤਰੀ ਦੇ ਰੂਪ 'ਚ ਬਣਾਊਗੀ। ਕਿਉਂਕਿ ਜਿਹੜੇ ਹਾਥੀ ਹੁੰਦੇ ਆ ਉਹ ਜਦੋਂ ਅਫਰੀਕਾ ਦੇ ਜੰਗਲਾਂ 'ਚ ਜਾਂ ਆਸਾਮ ਦੇ ਜੰਗਲਾਂ 'ਚ ਭਾਰਤ ਦੇ ਵਿਚਰਦੇ ਆ ਤੇ ਉਹ ਰੁੱਖਾਂ ਨੂੰ ਭੰਨ ਦਿੰਦੇ ਆ। ਉਹਦਾ ਕਾਰਨ ਇਹ ਹੁੰਦਾ ਕਿ ਉਹਨਾਂ ਰੁੱਖਾਂ ਦੀ ਫੋਟ ਫਿਰ ਜਿਹੜੀਆਂ ਉਹ ਵਿਸ਼ਾਲ ਰੂਪ 'ਚ ਹੁੰਦੀ ਆ। ਇਸੇ ਤਰ੍ਹਾਂ ਹੀ ਅਸੀਂ ਜਿਹੜੇ ਕੋਈ ਖੇਤੀਬਾੜੀ ਦੇ ਵਿੱਚ ਵੀ ਜਿਹੜੀਆਂ ਮਿਰਚਾਂ ਹੋਈਆਂ, ਸਰ੍ਹੋਂ ਹੋਈ ਜਾਂ ਉਹਨਾਂ ਦੀ ਹੀ ਉੱਪਰੋਂ ਉਹਨਾਂ ਦੀਆਂ ਡੁੰਗ ਦਿੰਦੇ ਆ ਜਿਹੜੀਆਂ ਕਰੂੰਬਲਾਂ, ਉਹ ਫਿਰ ਵਿਸ਼ਾਲ ਰੂਪ 'ਚ ਉਹਨਾਂ ਦੀਆਂ ਸ਼ਾਖਾਂ ਨਿਕਲਦੀਆਂ। ਪਰ ਇਹ ਬੜੀ ਸੋਹਣੀ ਇਹਨਾਂ ਨੇ ਇਹ ਚੀਜ਼ ਕੀਤੀ ਆ ਤੇ ਇਹਨੂੰ ਬੜਾ ਤੇ ਇਹ ਗੁਰਦੁਆਰਾ ਸਾਹਿਬ ਦੀ ਛੋਟੀ ਜਿਹੀ ਇਮਾਰਤ ਆ, ਜਿੰਨੀ ਕੁ ਲੋੜ ਆ ਉਨੀ ਕੁ ਇਮਾਰਤ ਆ, ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਆ। ਔਰ ਬਾਕੀ ਇਹ ਜਗ੍ਹਾ ਜਿਹੜੀ ਆ ਇਹਨੂੰ ਵੇਖੋ ਕਿੰਨੀ ਖੂਬਸੂਰਤੀ ਦੇ ਨਾਲ ਸਵਾਰਿਆ ਬਣਾਇਆ ਗਿਆ ਔਰ ਜਿੱਥੇ ਜਿਸ ਚੀਜ਼ ਦੀ ਲੋੜ ਆ ਉਸ ਚੀਜ਼ ਨੂੰ ਉੱਥੇ ਰੱਖਿਆ ਗਿਆ, ਕੋਈ ਕਾਹਲੀ ਨਹੀਂ, ਕੋਈ ਕੁਝ ਨਹੀਂ। ਔਰ ਇੱਧਰ ਤੁਸੀਂ ਦੇਖ ਸਕਦੇ ਜੀ ਇੱਕ ਰਿਹਾਇਸ਼ ਰੱਖੀ ਗਈ ਆ ਔਰ ਛੋਟੇ ਛੋਟੇ ਜਿਹੜੇ ਆ ਸਵਾਰਨ ਵਾਸਤੇ ਸੰਦ ਆ ਜਿਹੜੇ ਗਰਾਊਂਡ ਨੂੰ ਘਾਹ ਨੂੰ ਕੱਟਣ ਵਾਸਤੇ ਬਣਾਉਣ ਵਾਸਤੇ। ਤੇ ਇਹ ਦੇਖੋ ਨਿੱਕਾ ਜਿਹਾ ਟਰੈਕਟਰ ਆ ਔਰ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਸ਼ਰਧਾਲੂ ਆ ਜਿਹੜੇ ਇੱਥੇ ਸੇਵਾਦਾਰ ਨੇ ਉਹ। ਤੇ ਇਹ ਦੇਖੋ ਕਿਆ ਇਹ ਖੂਬਸੂਰਤ ਇਸ ਪਾਸੇ ਦਾ ਨਜ਼ਾਰਾ ਔਰ ਇਸ ਪਾਸੇ ਦੇਖੋ ਤੁਸੀਂ ਕਿ ਕਿਆ ਸੋਹਣਾ ਇਹਦਾ ਮੰਜ਼ਰ ਆ। ਇੱਕ ਚੀਜ਼ ਮੈਂ ਸ਼ੇਅਰ ਕਰਨਾ ਚਾਹੁੰਦਾ ਆਪਣੇ ਵੇਖਣ ਵਾਲੇ ਦਰਸ਼ਕਾਂ ਦੇ ਨਾਲ, ਉਹ ਇਹ ਆ ਕਿ ਇਹ ਅਸੀਂ ਅੱਜ ਕੱਲ੍ਹ ਜਿਹੜੀਆਂ ਬਿਲਡਿੰਗਾਂ ਬਣਾ ਰਹੇ ਆ ਨਾ, ਉੱਥੇ ਬਿਲਡਿੰਗਾਂ ਨੂੰ ਅਸੀਂ ਇੰਨਾ ਵਿਸ਼ਾਲ ਰੂਪ 'ਚ ਬਣਾ ਰਹੇ ਆ ਕਿ ਜਿੱਥੇ ਅਸੀਂ ਸਾਹ ਲੈਣਾ ਜਿੰਨਾ ਦਰਖਤਾਂ ਤੋਂ, ਜਿਸ ਚੀਜ਼ ਨੇ ਇਨਵਾਇਰਮੈਂਟ ਨੂੰ ਅਸੀਂ ਬਚਾਉਣਾ, ਉਸ ਇਨਵਾਇਰਮੈਂਟ ਨੂੰ ਅਸੀਂ ਆਪ ਹੀ ਮਾਰੀ ਜਾਂਦੇ ਹਾਂ। ਔਰ ਆਹ ਪਿੱਛੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬੱਦਲ ਨੇ ਤੇ ਕਿਆ ਖੂਬਸੂਰਤ ਇੱਥੇ ਰਾਤ ਦਾ ਨਜ਼ਾਰਾ ਹੁੰਦਾ ਹੋਊਗਾ। ਆਹ ਦੇਖੋ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਝੂਲਦੇ ਉੱਪਰ ਤੇ ਇੱਧਰ ਦੇਖੋ ਖੁੱਲ੍ਹੀ ਪਾਰਕਿੰਗ ਤੇ ਇਹ ਜਿਹੜੀ ਆ ਇਸ ਪਾਸੇ ਦੀ ਆਹ ਜਿਹੜੀ ਆ ਤੁਸੀਂ ਦੇਖ ਸਕਦੇ ਜੀ ਕਿ ਸੰਗਤਾਂ ਜਿੱਥੇ ਆਉਂਦੀਆਂ ਉਹਨਾਂ ਦੇ ਇਹਨੂੰ ਅਸੀਂ ਹਾਲ ਦੇ ਰੂਪ 'ਚ ਵਰਤ ਸਕਦੇ ਆ। ਜਿੱਥੇ ਬਾਥਰੂਮਾਂ ਦੀ ਲੋੜ ਆ ਉੱਥੇ ਬਾਥਰੂਮਾਂ, ਜਿੱਥੇ ਹਾਲ ਚਾਹੀਦੇ ਆ ਉੱਥੇ ਹਾਲ ਆ, ਜਿੱਥੇ ਗਰਮੀਆਂ ਦੇ ਵਿੱਚ ਕਿਸੇ ਨੂੰ ਠਹਿਰਨ ਵਾਸਤੇ ਕਮਰੇ ਚਾਹੀਦੇ ਆ ਉਹਨਾਂ ਕਮਰਿਆਂ ਦਾ ਨਿਰਮਾਣ ਹੋ ਰਿਹਾ ਇਸ ਪਾਸੇ। ਤੇ ਇਹ ਛੋਟਾ ਜਿਹਾ ਇਹਨਾਂ ਨੇ ਜਿਹੜਾ ਵਾ ਬੜੀ ਤਰੀਕੇ ਦੇ ਨਾਲ ਸਰਾਂ ਨੂੰ ਬਣਾ ਰਹੇ ਆ ਔਰ ਹਰ ਚੀਜ਼ ਨੂੰ ਜਿੱਥੇ ਹੋਣਾ ਚਾਹੀਦਾ ਉੱਥੇ ਖੂਬਸੂਰਤ ਤਰੀਕੇ ਦੇ ਨਾਲ ਇਹ ਚੀਜ਼ ਆ। ਤੇ ਇਹ ਬਾਬਾ ਸ਼੍ਰੀ ਚੰਦ ਜੀ ਦੀ ਤੁਸੀਂ ਦੇਖ ਸਕਦੇ ਜੀ, ਬੜੀ ਸੋਹਣੀ ਇਹਨਾਂ ਦੀ ਜਿਹੜੀ ਹੈ ਉੱਥੇ ਲੱਗੀ ਆ ਤਸਵੀਰ। ਇਹਨੂੰ ਆਪਾਂ ਹੋਰ ਤਰੀਕੇ ਨਾਲ ਨੇੜੇ ਜਾ ਕੇ ਦੇਖਦੇ ਵੀ ਇਹਦਾ ਇਤਿਹਾਸ ਕੀ ਆ। ਇਹ ਦੋਸਤੋ ਅਸੀਂ ਵੇਖ ਸਕਦੇ ਹਾਂ ਕਿ ਸ਼ਹਿਰਾਂ ਦੀਆਂ ਜਿਹੜੀਆਂ ਬਿਲਡਿੰਗਾਂ, ਕਿਸ ਤਰ੍ਹਾਂ ਸ਼ਹਿਰ ਆ ਉਹ ਉੱਪਰ ਨੂੰ ਵੱਧ ਰਹੇ ਆ, ਬਿਲਡਿੰਗਾਂ ਜਿਹੜੀਆਂ ਜਗ੍ਹਾ ਘੱਟ ਰਹੀ ਆ ਤੇ ਲੋਕ ਜਿਹੜੇ ਆ ਸ਼ਹਿਰਾਂ ਦੇ ਵਿੱਚ ਜਗ੍ਹਾ ਜਿਹੜੀ ਆ ਮੀਟਰਾਂ 'ਚ ਗਜ਼ਾਂ 'ਚ ਵਿਕ ਰਹੀ ਆ। ਤੇ ਇਹ ਗੁਰਦੁਆਰਾ ਸਾਹਿਬ ਕੋਲ ਬਹੁਤ ਖੁੱਲ੍ਹੀ ਜਗ੍ਹਾ ਵਾ, ਇਹਨਾਂ ਨੇ ਇਹਦੀ ਬੜੀ ਸੋਹਣੀ ਆ ਪਿੱਛੇ ਘਰ ਨੇ, ਸ਼ਹਿਰ ਦਾ ਖੂਬਸੂਰਤ ਨਜ਼ਾਰਾ। ਤੇ ਇਹ ਦੇਖੋ, ਤੇ ਇਹ ਆ ਇੱਥੋਂ ਆਪਾਂ ਦੇਖ ਸਕਦੇ ਹਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇਮਾਰਤ। ਤੇ ਮੈਨੂੰ ਤਾਂ ਇਹਦੀ ਖੂਬਸੂਰਤੀ ਨੇ ਮੋਹਿਤ ਕੀਤਾ ਇਸ ਚੀਜ਼ ਨੇ। ਔਰ ਆਹ ਦੇਖੋ ਤੁਸੀਂ ਛੋਟਾ ਜਿਹਾ ਜੋੜਾ ਘਰ ਬਣਾਇਆ ਜਿੱਥੇ ਅਸੀਂ ਜੋੜਾ ਲਾ ਸਕਦੇ ਹਾਂ। ਔਰ ਇਹ ਦੇਖੋ ਦਰਖਤ ਆ ਜਿਹੜੇ ਪਿੱਪਲ ਤੇ ਬੋਹੜ, ਜਿਹੜੇ ਸਾਡੀ ਰਗ ਸ਼ਾਹ ਰਗ ਨੇ ਸਾਡੇ ਇਨਵਾਇਰਮੈਂਟ ਦੀ, ਉਹਨਾਂ ਨੂੰ ਕਿੱਡੀ ਖੂਬਸੂਰਤੀ ਦੇ ਨਾਲ ਬਚਾਇਆ ਗਿਆ। ਔਰ ਇਹ ਦੇਖੋ ਇੱਥੇ ਜਿੱਥੇ ਪਾਰਕ ਦੀ ਲੋੜ ਆ ਉੱਥੇ ਪਾਰਕ ਬਣਾਈ ਗਈ ਆ। ਔਰ ਇੱਥੇ ਗਰਮੀਆਂ 'ਚ ਬਹਿਣ ਦਾ ਜਾਂ ਸਰਦੀਆਂ ਰਾਤ ਨੂੰ ਬਹਿਣ ਦਾ ਕੋਈ ਆਪਦਾ ਹੀ ਇੱਕ ਵਿਲੱਖਣ ਨਜ਼ਾਰਾ ਹੁੰਦਾ ਹੋਊਗਾ। ਔਰ ਆਹ ਜਿਹੜੀ ਚੀਜ਼ ਆ ਜਿਹਨੇ ਮੈਨੂੰ ਹੋਰ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਗੁਰਦੁਆਰਾ ਸਾਹਿਬ ਦਾ ਗੇਟ ਤੋਂ ਅੰਦਰ ਵੜਦਿਆਂ ਹੀ ਮਨ ਨੂੰ ਮੋਹ ਲੈਂਦੇ। ਔਰ ਇਹ ਸਾਡੀ ਜਿਹੜੀ ਇੱਥੇ ਬਾਬਾ ਸ਼੍ਰੀ ਚੰਦ ਜੀ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਆ। ਔਰ ਬਾਬਾ ਸ਼੍ਰੀ ਚੰਦ ਜੀ ਕਿਉਂ ਗੁਰੂ ਨਾਨਕ ਸਾਹਿਬ ਦੇ ਬੇਟੇ ਸੀ ਵੱਡੇ, ਔਰ ਉਹਨਾਂ ਦਾ ਸ਼੍ਰੀ ਚੰਦ ਤੇ ਲక్ష్ਮੀ ਦਾਸ। ਤੇ ਭਾਵੇਂ ਗੁਰੂ ਨਾਨਕ ਸਾਹਿਬ ਦੇ ਨਾਲ ਇਹਨਾਂ ਦੇ ਆਪਣੇ ਬੇਟਿਆਂ ਦੇ ਜਿਹੜੇ ਸੀ ਉਹ ਵਿਚਾਰ ਨਹੀਂ ਸੀ ਮੇਲ ਖਾਂਦੇ, ਪਰ ਵੀ ਬੇਟੇ ਦੇ ਬੇਟੇ ਹੀ ਹੁੰਦੇ ਆ। ਫਿਰ ਵੀ ਗੁਰੂ ਨਾਨਕ ਸਾਹਿਬ ਦੇ ਜਿਹੜੇ ਇਹ ਬੇਟੇ ਸੀ, ਇਹਨਾਂ ਨੇ ਜਿਹੜੀ ਸੀ ਛੇ ਪਾਤਸ਼ਾਹੀਆਂ ਤੱਕ ਗੁਰੂ ਸਾਹਿਬਾਂ ਦੇ ਨਾਲ ਆਪਣਾ ਬੜਾ ਸਹਿਯੋਗ ਕੀਤਾ। ਔਰ ਗੁਰੂ ਹਰਗੋਬਿੰਦ ਸਾਹਿਬ ਸੀ ਜਿਹੜੇ, ਜਦੋਂ ਉਹਨਾਂ ਨੇ ਜੰਗ ਯੁੱਧ ਉਹਨਾਂ ਦੇ ਸ਼ੁਰੂ ਹੋ ਗਏ ਲਾਹੌਰ ਦੇ ਸੂਬੇਦਾਰ ਦੇ ਨਾਲ, ਤੇ ਉਸ ਵਕਤ ਉਹਨਾਂ ਨੇ ਜਿਹੜੀ ਆਪਣੀ ਕਮਾਂਡ ਸੀ ਤੇ ਸਿੱਖ ਧਰਮ ਤੇ ਪ੍ਰਚਾਰ ਦੀ ਬਾਬਾ ਸ਼੍ਰੀ ਚੰਦ ਜੀ ਨੂੰ ਦਿੱਤੀ ਸੀ। ਤੇ ਉਹ ਨਿਰਮਲੇ ਜਿਹੜੇ ਕਹਾਏ ਜਾਂਦੇ ਆ, ਨਿਰਮਲਾ ਪੰਥ, ਇਹਨਾਂ ਨੇ ਉਸ ਟਾਈਮ ਜਿਹੜੀ ਬੜੀ ਮੁਸਤੈਦੀ ਨਾਲ ਤੇ ਬੜੀ ਸੇਵਾ ਭਾਵ ਦੇ ਨਾਲ ਸਿੱਖੀ ਪ੍ਰਚਾਰ ਜਿਹੜਾ ਸੀ ਉਹ ਕੀਤਾ। ਤੇ ਇਹ ਦੇਖੋ ਕਿਆ ਖੂਬਸੂਰਤ ਨਜ਼ਾਰਾ ਔਰ ਕਿਆ ਖੂਬਸੂਰਤ ਜਿਹੜੀ ਆ ਇਹ ਮੰਜ਼ਰ ਜਿਹੜਾ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਰਿਹਾ। ਪਿੱਛੇ ਹੀ ਕਿਉਂਕਿ ਬਾਜ਼ਾਰ ਆ ਤੇ ਉਹਦਾ ਵਿੱਚ ਰੌਲਾ ਵੀ ਆ ਰਿਹਾ ਤੇ ਹੋਰ ਵੀ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਦਾ ਵੀ ਆ ਰਿਹਾ, ਪਰ ਇਹ ਬੜੀ ਸੋਹਣਾ ਇੱਕ ਦ੍ਰਿਸ਼ ਆ, ਮਨ ਨੂੰ ਮੋਹਣਾ।
ਕੀ ਜਾਣੀਐ ਭਾਈ, ਜੈ ਸਤਿਗੁਰ ਕੀ ਲਾਜ ਕਮਾਈ।
ਦੋਸਤੋ, ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹ ਗੁਰਦੁਆਰਾ ਕਿਸੇ ਟਰਸਟ ਦਾ ਜਾਂ ਕਮੇਟੀ ਆ, ਇੱਥੇ ਕੌਣ ਆ ਇੰਚਾਰਜ ਕੌਣ ਆ, ਪਰ ਜੋ ਵੀ ਆ, ਇਸ ਮੈਨੂੰ ਇਹ ਖੂਬਸੂਰਤੀ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਇਮਾਰਤ ਆ, ਇਹਨੇ ਬੜਾ ਪ੍ਰਭਾਵਿਤ ਕੀਤਾ।
ਤਨ ਮਨ ਸਭੈ ਜੀ ਸੋ ਭਾਈ, ਲਏ ਹੁਕਮ ਮਿਲਾਉ। ਜੈ ਜੈ ਸਭ ਬੈਸੀ ਭਾਈ, ਜੈ ਪੀਜੈ ਜਾਉ। ਧਨ ਗੁਰ ਪੂਰੇ ਭਾਈ, ਏਕ ਸੱਚਾ ਨਾਉ।
ਆ ਤੁਸੀਂ ਦੇਖ ਸਕਦੇ ਜੇ ਵੀ ਕਿੱਡੀ ਸੋਹਣੀ ਇਹਦੀ ਇਮਾਰਤ ਆ ਤੇ ਇਹ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਬਕਾਇਦਾ ਤੌਰ ਤੇ।
ਸਦਾ ਸੱਚੇ ਕੇ ਗੁਣ ਗਾਵਣਾ ਭਾਈ, ਸਦਾ ਸੱਚੇ ਕੈ ਸੰਗ ਰਹਾਉ।
ਤੇ ਮੈਂ ਅੱਗੇ ਵੀ ਡੇਰਾ ਧੋਦਰਾਂ ਵਾਲਾ ਉੱਥੇ ਪਿੰਡ ਭਿੱਟੇਵਿੱਡ, ਉੱਥੇ ਵੀ ਨਿਰਮਲੇ ਸਾਧੂ ਨੇ ਜਿਨ੍ਹਾਂ ਦੇ
ਪੈਨਣ ਗੁਣ ਚੰਗਿਆਈਆਂ ਭਾਈ, ਆਪਣੀ ਪਤ ਕੇ ਸਾਜ ਆਪੇ ਖਾਏ। ਤਿਸ ਕਾ ਕਿਆ ਸਾਲਾਹੀਐ ਭਾਈ, ਦਸਨ ਕੋ ਬਲ ਜਾਏ।
ਰੱਖਿਆ ਜਾਂਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਉੱਥੇ, ਜਦੋਂ ਕਿ ਉਹਨਾਂ ਦੀਆਂ ਜੜ੍ਹਾਂ ਹਰਿਦੁਆਰ ਨਾਲ ਜੁੜੀਆਂ ਬਾਬੇ ਸ਼੍ਰੀ ਚੰਦ ਜੀ ਦੇ ਨਾਲ ਉਹ ਜੁੜੇ।
ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਭਾਈ, ਕਰਮ ਮਿਲੇ ਤਾਂ ਪਾਏ। ਇਕ ਹੁਕਮ ਮਨ ਨਾ ਜਾਣਨੇ ਭਾਈ, ਦੂਜੇ ਭਾਏ ਫਿਰਾਏ।
ਤੇ ਬਾਬੇ ਸ਼੍ਰੀ ਚੰਦ ਉਹਨਾਂ ਦੀ ਜਿਹੜੀ ਰਵਾਇਤ ਆ ਉਹ ਧੂਣਿਆਂ ਦੀ ਆ, ਤੇ ਇਹਨਾਂ ਦੇ ਧੂਣੇ ਜਿਹੜੇ ਆ ਉਹ ਲੱਗਦੇ ਆ।
ਸੰਗਤ ਢੋਈ ਨਾ ਮਿਲੈ ਭਾਈ, ਬੈਸਨ ਮਿਲੇ ਨਾ ਤਾਉ।
ਤੇ ਜਿੱਥੇ ਵੀ ਇਹਨਾਂ ਦੀ ਨਿਰਮਲੇ ਸਾਧੂਆਂ ਦੀ ਗੱਲ ਆਉਂਦੀ ਬਾਬੇ ਸ਼੍ਰੀ ਚੰਦ ਦੀ।
ਨਾਨਕ ਹੁਕਮਤ ਨਾ ਮਨਾਇਸੀ ਭਾਈ, ਜਿਨਾ ਤੁਧੇ ਕਮਾਇਆ ਨਾਉ।
ਔਰ ਆਹ ਦੇਖੋ ਕਿਆ ਖੂਬਸੂਰਤ
ਤਿਨ ਵਿਟੋਂ ਹੋਂ ਵਾਰਿਆ ਭਾਈ, ਤਿਨ ਕੋ ਸਦ ਬਲਿਹਾਰੇ ਜਾਉ।
ਆ ਧੂਣਾ, ਜਿੱਥੋਂ ਲੋਕ ਲੈ ਕੇ ਜਾਂਦੇ ਆ ਆਪਣੀਆਂ ਮੁਰਾਦਾਂ, ਇੱਛਾਵਾਂ।
ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਾਨਾ, ਤਿਨ ਸੇਵਨ ਗੁਰ ਆਪਣਾ, ਆਨੰਦ ਆਨੰਦ ਰਹਾਨਾ।
ਤੇ ਖੂਬਸੂਰਤੀ ਦਾ ਜਿਹੜਾ ਬਹੁਤ ਸੋਹਣਾ ਦ੍ਰਿਸ਼ ਔਰ ਇਹ ਜਗ੍ਹਾ ਬਣਾਈ ਬਾਬੇ ਸ੍ਰੀ ਚੰਦ ਜੀ ਉਹਨਾਂ ਦਾ ਜਿਹੜਾ ਵਾ ਇੱਥੇ ਬਣਾਈ ਉਹਨਾਂ ਦੀ ਮੂਰਤੀ,
ਨਾਨਕ ਸੇ ਮੋਹ ਸੋਹਣੇ, ਸੱਚੇ ਦਰ ਨਿਸ਼ਾਨਾ। ਮੁਖ ਸੱਚੇ ਸੱਚ ਦਾਣੀਆਂ, ਸੱਚ ਬੋਲੇ ਸੱਚ ਕਮਾਏ। ਸੱਚਾ ਸੁਰ ਮਨ ਵਸਿਆ, ਸਤਿਗੁਰ ਮਹਿ ਸਮਾਹੇ।
ਬਹੁਤ ਸੋਹਣਾ।
ਸੱਚੀ ਰਾਸੀ ਸੱਚ ਧਨ, ਉਤਮ ਪਦਵੀ ਪਾਹੇ।
ਤੇ ਕੁੱਲ ਮਿਲਾ ਕੇ ਜਿਹੜਾ ਇਹ ਬੜਾ ਹੀ ਖੂਬਸੂਰਤ ਜਿਹੜਾ ਇੱਥੋਂ ਦਾ ਮੰਜ਼ਰ ਆ ਔਰ ਖੂਬਸੂਰਤ ਇੱਕ ਦ੍ਰਿਸ਼ ਆ।
ਸੱਚ ਸੁਣੇ ਸੱਚ ਮਨ ਲੈੜ, ਸੱਚੀ ਕਾਰ ਕਮਾਹੇ। ਸੱਚੀ ਦਰਗਾਹ ਬੈਸਣਾ, ਸੱਚੇ ਮਾਹਿ ਸਮਾਏ। ਨਾਨਕ ਵਿਣ ਸਤਿਗੁਰ ਸੱਚ ਨ ਪਾਈਐ, ਮਨਮੁਖ ਭੂਲੇ ਜਾਹੇ।
ਗੁਰਬਾਣੀ ਦਾ ਪਾਠ ਹੋ ਰਿਹਾ ਕਿੰਨਾ ਸੋਹਣਾ, ਔਰ ਕੋਈ ਕਾਹਲੀ ਨਹੀਂ, ਕੋਈ ਰੌਲਾ ਨਹੀਂ, ਤੇ ਇੱਕ ਨਿਰਮਲ ਬਾਣੀ, ਨਿਰਮਲ ਪ੍ਰਵਾਹ ਜਿਸ ਤਰ੍ਹਾਂ ਕਿ ਹੋਣਾ ਚਾਹੀਦਾ।
ਬਾਵੀਆ ਬਿਉ ਪਿਉ ਕਰੈ, ਜਾਂ ਲਿਖ ਪ੍ਰੇਮ ਪਿਆਰ।
ਤੇ ਐ ਮੌਸਮ ਦੇ ਵਿੱਚ, ਫਿਜ਼ਾ ਦੇ ਵਿੱਚ ਜਿਹੜੇ ਆ ਗੁਰਬਾਣੀ ਦੇ ਸ਼ਬਦ ਆ ਉਹ ਘੁਲਦੇ ਜਾਂਦੇ ਆ।
ਗੁਰ ਮਿਲੇ ਸੀਤਲ ਜਲ ਪਾਇਆ, ਸਭ ਦੂਖ ਨਿਵਾਰਨ ਹਾਰ। ਹੋਏ ਜਾਂ ਬੂੰਦ ਜਾ ਤਤ ਬੂੰਦ ਮੋਹਿ ਪਾਏ, ਅੰਨ ਧਨ ਬਹੁਤਾ ਉਪਜੈ, ਧਰਤੀ ਸੋਭਾ ਪਾਏ।
ਵਾਹਿਗੁਰੂ ਵਾਹਿਗੁਰੂ
ਅਨਦਿਨ ਲੋਕ ਭਗਤ
ਸੱਚੇ ਪਾਤਸ਼ਾਹ,
ਗੁਰ ਕੈ ਸ਼ਬਦ ਸਮਾਈ, ਆਪੇ ਸੱਚਾ ਬਖਸ਼ੈ ਕੈ ਕਿਰਪਾ ਕਰੇ ਰਜਾਈ।
ਸੰਸਾਰ ਦਾ ਭਲਾ ਕਰੋ ਸੱਚੇ ਪਾਤਸ਼ਾਹ।
ਹਰ ਗੁਣ ਗਾਵੋ ਬਾਣੀ, ਸੱਚੈ ਸ਼ਬਦ ਸਮਾਈ।
ਵਾਹਿਗੁਰੂ। ਲੰਗਰ ਛਕਣ ਦਾ ਬੜਾ ਹੀ ਸਲੀਕੇ ਭਰਪੂਰ ਨਜ਼ਾਰਾ, ਕੋਈ ਕਾਹਲੀ ਨਹੀਂ ਕਿਤੇ, ਸਾਰੇ ਹੀ ਬੜੇ ਆਰਾਮ ਦੇ ਨਾਲ। ਬੜੀ ਹਰ ਚੀਜ਼ ਜਿਹੜੀ ਆ ਸਲੀਕੇ ਦੇ ਨਾਲ ਇੱਥੇ ਆ ਜਿਹਦਾ ਪ੍ਰਬੰਧ ਕੀਤਾ ਗਿਆ, ਹਰ ਚੀਜ਼ ਕਲਾਸੇ। ਇਹ ਸੀ ਦੋਸਤੋ ਮੇਰੀ ਅੱਜ ਦੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾਈ, ਔਰ ਇਹ ਛੋਟਾ ਜਿਹਾ ਵਲੌਗ ਆ, ਇਹਦੇ ਵਿੱਚ ਅੱਜ ਦਾ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਬਾਬੇ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦਾ। ਔਰ ਕਿਤੇ ਵੀ ਆਓ ਤੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਓ, ਔਰ ਬੜੀ ਖੂਬਸੂਰਤੀ ਇੱਥੋਂ ਕੁਝ ਨਾ ਕੁਝ ਜਿਹੜਾ ਤੁਸੀਂ ਸਿੱਖ ਕੇ ਜਾਓਗੇ ਕਿ ਜਗ੍ਹਾ ਨੂੰ ਬਣਾਇਆ ਤੇ ਸਵਾਰਿਆ ਕਿਸ ਤਰ੍ਹਾਂ ਜਾਂਦਾ, ਔਰ ਉਸ ਚੀਜ਼ ਦਾ ਸੁਹੱਪਣ ਆ ਜਿਹੜਾ ਉਹਨੂੰ ਕਿਸ ਤਰ੍ਹਾਂ ਬਰਕਰਾਰ ਰੱਖਿਆ ਜਾਂਦਾ। ਬਹੁਤ ਸੋਹਣੀ ਇਹ ਚੀਜ਼ ਜਿਹੜੀ ਮੈਨੂੰ ਲੱਗੀ ਔਰ ਮੈਂ ਆਪਣੀ ਸਾਂਝ ਤੁਹਾਡੇ ਨਾਲ ਪਾਈ। ਦੋਸਤੋ, ਜਿੱਥੇ ਵੀ ਦੇਸ਼ ਵਿਦੇਸ਼ 'ਚ ਤੁਸੀਂ ਮੈਨੂੰ ਵੇਖ ਰਹੇ ਜੇ, ਮੈਨੂੰ ਇਸ ਚੀਜ਼ ਦਾ ਜੇ ਤੁਹਾਨੂੰ ਚੰਗੀ ਲੱਗੀ ਤੇ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਵਾਂ। ਤੇ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਬਹੁਤ ਸਾਰਾ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।